ਸੋ ਤੁਸੀਂ ਦੇਖ ਰਹੇ ਹੋਗੇ ਕਿ ਕਿੰਨੀ ਗਹਿਮਾ ਗਹਿਮੀ ਹੈਗੀ ਹੈ, ਹਾਲਾਤ ਕਿਸ ਤਰ੍ਹਾਂ ਦੇ ਹੈਗੇ ਨੇ, ਹਾਲਾਤ ਕਿਸ ਤਰ੍ਹਾਂ ਦੇ ਹੈਗੇ ਨੇ। ਹਰ ਵਿਅਕਤੀ ਨੂੰ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਮੌਕੇ ਤੇ ਉਹ ਨੋਟ ਕਰਾਈਆਂ ਜਾ ਰਹੀਆਂ ਨੇ ਤਾਂ ਕਿ ਉਹਨਾਂ ਦਾ ਹੱਲ ਕੀਤਾ ਜਾ ਸਕੇ। ਉਧਰਲੇ ਚ ਨੇ।
ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਹਾਲਾਤ ਤਾਂ ਬਹੁਤ ਮਾੜੇ ਨੇ, ਤੁਹਾਡੇ ਸਾਹਮਣੇ ਹੀ ਹੈ ਜੀ। ਔਰ ਲੋਕ ਦਲੇਰ ਨੇ, ਮੈਂ ਸਮਝਦਾ ਲੋਕਾਂ ਦੇ ਵਿੱਚ ਸਹਿਣ ਸ਼ਕਤੀ ਹੈ, ਜਿਹੜੇ ਇੰਨੇ ਹਾਲਾਤ ਮਾੜੇ ਹੋਣ ਦੇ ਬਾਵਜੂਦ ਵੀ ਜਿਨ੍ਹਾਂ ਨੇ ਹੌਸਲਾ ਰੱਖਿਆ ਹੋਇਆ। ਅੱਜ ਤੁਸੀਂ ਵੇਖੋ, ਸਾਰੀਆਂ ਫਸਲਾਂ ਡੁੱਬ ਗਈਆਂ, ਘਰਾਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ। ਅੱਜ ਲੋਕ ਆਪਣੇ ਘਰਾਂ ਤੋਂ ਬਾਹਰ ਰਾਹਤ ਕੈਂਪਾਂ ਦੇ ਵਿੱਚ ਰਹਿ ਰਹੇ ਨੇ, ਰਿਸ਼ਤੇਦਾਰਾਂ ਕੋਲ ਜਾ ਰਹੇ ਨੇ, ਔਰ ਜਿਹੜੇ ਲੋਕ ਅੰਦਰ ਜਿਹੜੇ ਉੱਚੀਆਂ ਥਾਵਾਂ ਤੇ ਬੈਠੇ ਨੇ, ਉਹ ਵੀ ਬੜੇ ਔਖੇ ਨੇ, ਕਿਉਂਕਿ ਪਾਣੀ ਵੀ ਖਰਾਬ ਹੋ ਚੁੱਕਿਆ ਪੀਣ ਵਾਲਾ, ਔਰ ਆਉਣ ਜਾਣ ਲਈ ਰਸਤਾ ਜਿਹੜਾ ਹੈ ਉਹ ਕਨੈਕਟ ਟੁੱਟ ਚੁੱਕਿਆ ਹੈ। ਵਹੀਕਲ ਕੋਈ ਵੀ ਨਹੀਂ ਜਾ ਸਕਦਾ। ਪਹਿਲਾਂ ਟਰੈਕਟਰ ਟਰਾਲੀ ਵੀ ਜਾਂਦੇ ਸੀ, ਸੜਕਾਂ ਟੁੱਟਣ ਕਾਰਨ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੜਕਾਂ ਦੇ ਉੱਪਰੋਂ, ਉੱਪਰੋਂ 3-3, 4-4 ਫੁੱਟ ਪਾਣੀ ਲੰਘ ਰਿਹਾ, ਸੜਕਾਂ ਵੀ ਟੁੱਟ ਚੁੱਕੀਆਂ ਨੇ ਔਰ ਆਉਣਾ ਜਾਣਾ ਬੜਾ ਹੀ ਉੱਥੇ ਜਿਹੜਾ ਮੈਂ ਸਮਝਦਾ ਮੁਸ਼ਕਲ ਹੈ। ਸਿਰਫ ਇੱਕੋ ਹੀ ਰਸਤਾ ਹੈ ਕਿਸ਼ਤੀਆਂ ਰਾਹੀਂ ਜਿਹੜਾ ਅੱਗੇ ਜਾਇਆ ਜਾ ਸਕਦਾ ਹੈ। ਔਰ ਸਾਡੇ ਜਿਹੜੇ ਅਫਸਰ ਸਾਹਿਬਾਨ ਨੇ, ਪ੍ਰਸ਼ਾਸਨ ਹੈ, ਪੂਰੀ ਆਪਦੀ ਵਾਹ ਲਗਾ ਰਿਹਾ ਕਿ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਹੈ ਉਹ ਮੁਸ਼ਕਲ ਆ ਰਹੀ ਹੈ, ਉਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਔਰ ਜੇ ਕੋਈ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਉਹਦੀ ਉਹ ਜਿਹੜੀ ਚੀਜ਼ ਦੀ ਲੋੜ ਨੂੰ ਪੂਰਾ ਕੀਤਾ ਜਾਵੇ, ਰਾਹਤ ਸਮੱਗਰੀ ਪਹੁੰਚਾਈ ਜਾਵੇ, ਉਸ ਲਈ ਸਾਰਾ ਸਾਡਾ ਪ੍ਰਸ਼ਾਸਨ ਲੱਗਿਆ ਹੈ।
ਸਰ, ਫੀਡ ਦੀ
ਹੜ੍ਹ ਪੀੜਤਾਂ ਦਾ ਇਹ ਕਹਿਣਾ ਹੈ ਵੀ ਅਜਿਹਾ ਵਿਧਾਇਕ ਨਰਿੰਦਰਪਾਲ ਸਰਨਾ ਵਰਗਾ ਪਹਿਲੀ ਵਾਰ ਵੇਖਿਆ, ਜਿਹੜਾ ਦਿਨ ਰਾਤ ਇੱਥੇ ਰਹਿ ਰਿਹਾ। ਪਰ ਅਸੀਂ ਉਹਨਾਂ ਦੇ ਜਰੀਏ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਮੰਗ ਕਰਦੇ ਹਾਂ, ਜਿਹੜੀਆਂ ਜ਼ਮੀਨਾਂ ਕੱਚੀਆਂ ਹੋ ਗਈਆਂ ਨੇ, ਉਹਨਾਂ ਨੂੰ ਪੱਕੀਆਂ ਕਰਾਇਆ ਜਾਵੇ ਤਾਂ ਉਹਨਾਂ ਨੂੰ ਪੂਰਾ ਮੁਆਵਜ਼ਾ ਉਹਨਾਂ ਨੂੰ ਵੀ ਮਿਲੇ।
ਉਹ ਮੈਂ ਜਿਹੜੀ ਵਿਧਾਨ ਸਭਾ ਦੇ ਵਿੱਚ ਵੀ ਮੰਗ ਉਠਾਈ ਹੈ, ਉਸ ਤੋਂ ਬਾਅਦ ਉਹਦੇ ਕਾਰਵਾਈ ਸ਼ੁਰੂ ਹੋਈ ਹੈ। ਸਾਡੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਵੀ ਮੀਟਿੰਗ ਹੋਈ ਹੈ, ਸਾਡੇ ਕਿਸਾਨਾਂ ਨੂੰ ਨਾਲ ਲੈ ਕੇ ਮੈਂ ਮਿਲਿਆ ਸੀ। ਉਹ ਜਿਹੜਾ ਪ੍ਰੋਸੈਸ ਅੰਡਰ ਪ੍ਰੋਸੈਸ ਹੀ ਹੈ ਸਾਰਾ, ਜ਼ਮੀਨਾਂ ਨੂੰ ਜਿਹੜਾ ਪੱਕਾ ਇਹਨਾਂ ਦੇ ਨਾਮ ਕਰਨ ਦਾ, ਉਹਦੇ ਵਿੱਚ ਥੋੜ੍ਹੀਆਂ ਕਾਨੂੰਨੀ ਅੜਚਨਾਂ ਨੇ, ਜਿੱਦਾਂ ਕਿ ਪਹਿਲਾਂ ਵੀ ਪਿਛਲੀ ਵਾਰ ਵੀ ਇਸ ਜ਼ਮੀਨਾਂ ਲੋਕਾਂ ਦੇ ਨਾਮ ਹੋ ਗਈਆਂ ਸੀ, ਪਰ ਵਿੱਚ ਕਾਨੂੰਨੀ ਜਿਹੜੇ ਪੁਆਇੰਟ ਸੀ ਉਹ ਪੂਰੇ ਨਹੀਂ ਕੀਤੇ ਗਏ। ਉਹ ਕਾਨੂੰਨੀ ਜਿਹੜੇ ਕਾਨੂੰਨਨ ਪੁਆਇੰਟਸ ਨੇ, ਉਹਨਾਂ ਸਾਰਿਆਂ ਨੂੰ ਪੂਰਾ ਕਰਕੇ ਜਿਹੜਾ ਜ਼ਮੀਨਾਂ ਬੜਾ ਜਲਦੀ ਮੈਨੂੰ ਉਮੀਦ ਹੈ ਲੋਕਾਂ ਦੇ ਨਾਮ ਹੋ ਜਾਣਗੀਆਂ। ਜਿਹੜੀ ਲੋਕਾਂ ਨੂੰ ਇਹ ਮੁਸੀਬਤ ਹੈ, ਉਹ ਸਾਰੀ ਮੁਸੀਬਤ ਦਾ ਵੀ ਹੱਲ ਹੋ ਜਾਏਗਾ।
ਸਰ, ਫੀਡ ਦੀ ਗੱਲ ਕੀਤੀ MLA ਸਾਹਿਬ, ਇਹ ਗੱਲ ਸੁਣਨ 'ਚ ਆ ਰਹੀ ਹੈਗੀ ਹੈ ਵੀ ਜਿਹੜੀ ਫੀਡ ਦਿੱਤੀ ਜਾ ਰਹੀ ਹੈ ਉਹ 5 ਕਿਲੋ ਪਰ ਕੈਪੀਟਲ ਜਿਹੜਾ ਹੈਗਾ ਉਹ ਪਸ਼ੂ ਨੂੰ ਦਿੱਤੀ ਜਾ ਰਹੀ ਹੈ। ਉਹ 2 ਕੁ ਦਿਨ ਚੱਲਦੀ ਹੈਗੀ ਹੈ।
3 ਦਿਨ ਦੀ ਜਿਹੜੀ ਫੀਡ ਦਿੱਤੀ ਗਈ ਸੀਗੀ, ਹਾਂਜੀ। ਉਸ ਤੋਂ ਬਾਅਦ ਅਸੀਂ ਕੱਲ੍ਹ ਦੁਬਾਰਾ ਸ਼ੁਰੂ ਕੀਤੀ ਹੈ ਸੈਕਿੰਡ ਰਾਊਂਡ।
ਹਾਂਜੀ।
ਜਿਹੜੀ ਫੀਡ ਹੈ ਪਿੰਡਾਂ ਦੇ, ਕਿਉਂਕਿ ਸਟਾਕ ਜਿਹੜਾ ਸਾਨੂੰ ਪਿੱਛੋਂ ਮਿਲ ਨਹੀਂ ਰਿਹਾ ਸੀ, ਸਟਾਕ ਜਿਹੜਾ ਅਸੀਂ ਕਰਾਇਆ ਔਰ ਇੱਕ ਵਾਰੀ 5-5 ਕਿਲੋ ਇੱਕ ਪਸ਼ੂ ਦੇ ਹਿਸਾਬ ਨਾਲ ਜਿਹੜੀ ਸ਼ੁਰੂ ਕਰਾਈ, ਜਿਹਦੇ ਨਾਲ 2-3 ਜਾਂ 4 ਦਿਨ, ਕਿਉਂਕਿ ਲੋਕਾਂ ਕੋਲ ਵੀ ਪਹਿਲਾਂ ਕੁਝ ਨਾ ਕੁਝ ਸੀ, ਤੇ 4 ਦਿਨ ਟੱਪ ਸਕਦੇ ਸੀਗੇ। ਵੇਖੋ, ਹੋਣਾ ਤਾਂ ਇੱਕ ਵਾਰੀ ਗੁਜ਼ਾਰਾ ਇੱਕ ਵਾਰੀ ਹੋਣਾ ਤਾਂ ਗੁਜ਼ਾਰਾ ਹੀ ਹੈ।
MLA ਸਾਹਿਬ, ਮੈਂ
ਵੇਖੋ, ਇਸ ਮੁਸੀਬਤ ਦੇ ਵਿੱਚ ਲੋਕ ਵੀ ਸਮਝਦੇ ਨੇ, ਲੋਕ ਵੀ ਕਹਿੰਦੇ ਨੇ, ਅਸੀਂ ਵੇਖੋ ਇੱਕ ਹੋਣਾ ਤਾਂ ਗੁਜ਼ਾਰਾ ਹੀ ਹੈ। ਪਰ ਹੁਣ ਅਸੀਂ ਕੱਲ੍ਹ ਤੋਂ ਦੁਬਾਰਾ ਜਿਹੜਾ ਰਾਊਂਡ ਸ਼ੁਰੂ ਕੀਤਾ ਹੈ, ਹਰ ਪਿੰਡ ਦੇ ਵਿੱਚ ਜਿੰਨੀ ਫੀਡ ਦੀ ਲੋੜ ਹੈ ਪਸ਼ੂਆਂ ਦੀ, ਹੁਣ ਉਹ ਰੈਗੂਲਰ ਹੀ ਸਾਰੇ ਪਿੰਡਾਂ ਦੇ ਵਿੱਚ ਜਾਏਗੀ, ਕੋਈ ਕਮੀ ਨਹੀਂ ਆਊਗੀ।
ਠੀਕ ਹੈ ਜੀ। ਇੱਕ ਦੋ ਪਿੰਡ 'ਚ ਇਹ ਸੁਣਨ 'ਚ ਆਇਆ ਸੀਗਾ ਵੀ ਅਧਿਕਾਰੀ ਜਦੋਂ ਆਣਗੇ ਉਦੋਂ ਫੀਡ ਵੰਡੀ ਜਾਏਗੀ। ਕੋਈ ਕੀ ਇਸ ਤਰ੍ਹਾਂ ਦੀ ਵਿਵਸਥਾ ਕੀਤੀ ਜਾਏਗੀ ਵੀ ਜਿਹੜੇ ਪਿੰਡਾਂ 'ਚ ਇੱਕੋ ਵਾਰ 'ਚ ਫੀਡ ਦਾ ਰਾਊਂਡ ਜਿਹੜਾ ਹੈਗਾ ਉਹ ਕੰਪਲੀਟ ਕਰਤਾ ਜਾਏ?
ਉਹਦੇ ਵਿੱਚ ਨਾ ਜੀ ਸਾਰਾ ਸਿਸਟਮ, ਕਿਉਂ ਇੱਕ ਰਾਊਂਡ ਦੇ ਸਾਰੀ ਕੰਪਲੀਟ ਹੋ ਚੁੱਕੀ ਹੈ ਪਿਛਲੇ 2-3 ਦਿਨਾਂ ਦੀ। ਹੁਣ ਕੱਲ੍ਹ ਤੋਂ ਅਸੀਂ ਦੁਬਾਰਾ ਦੇ ਰਹੇ ਹਾਂ। ਜਿਹੜੇ ਅਧਿਕਾਰੀ ਨੇ ਉਹਨਾਂ ਪਿੰਡਾਂ ਦੇ ਵਿੱਚ ਤਾਂ ਜ਼ਰੂਰੀ ਕੀਤਾ ਗਿਆ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਅਧਿਕਾਰੀ ਕੋਲ ਖੜਾ ਕੇ ਜਿਵੇਂ ਲਿਸਟ ਬਣੀ ਹੈ, ਜਿਵੇਂ ਵੀ ਕਿਸੇ ਦੇ ਕੋਈ ਪਸ਼ੂ ਨੇ ਜਾਂ ਕੋਈ ਕਿਸੇ ਦੇ ਘਰ ਨੇ, ਕਿਸ ਤਰ੍ਹਾਂ ਰਾਸ਼ਨ ਮੁਕੰਮਲ ਤਰੀਕੇ ਨਾਲ ਹਰ ਇੱਕ ਨੂੰ ਮਿਲ ਸਕੇ, ਉਹਦੇ ਵਿੱਚ ਕੋਈ ਕਿਸੇ ਤਰ੍ਹਾਂ
ਮੁਕੰਮਲ ਤਰੀਕੇ ਨਾਲ ਮਿਲ ਸਕੇ। ਜਮ੍ਹਾਂਖੋਰਾਂ ਵੱਲੋਂ ਜਮ੍ਹਾਂ ਵੀ ਕੀਤੀ ਗਈ ਹੈ, ਤੋਂ ਪਿੱਛੇ ਵਿਖਾਇਆ ਗਿਆ ਡਿਪਟੀ ਕਮਿਸ਼ਨਰ ਮੈਡਮ ਵੱਲੋਂ। ਅੱਜ ਜਮ੍ਹਾਂਖੋਰਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਨਹੀਂ, ਉਹ ਵੇਖੋ ਜੋ ਮਿਸਅੰਡਰਸਟੈਂਡਿੰਗ ਥੋੜ੍ਹੀ ਜਿਹੀ ਹੋ ਗਈ ਸੀ। ਕੱਲ੍ਹ ਬਾਰਿਸ਼ ਬਹੁਤ ਪੈ ਰਹੀ ਸੀਗੀ ਔਰ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਇੱਥੇ ਮੌਜੂਦ ਹੀ ਸੀਗੇ ਰੇਤੇ ਵਾਲੀ ਭੈਣੀ ਦੇ, ਔਰ ਇਹਨਾਂ ਨੇ ਸਾਡੇ ਜਿਹੜੇ ਅਫਸਰ ਸਾਹਿਬਾਨਾਂ ਨੂੰ ਕਿਹਾ ਸੀ ਕਿ ਜਿਹੜੀ ਸਾਡੀ ਫੀਡ ਹੈ ਉਹ ਅੱਗੇ ਲੈ ਕੇ ਜਾਣੀ, ਪਰ ਬਾਰਿਸ਼ ਹੋਣ ਕਾਰਨ ਸਾਰਿਆਂ ਨੇ ਸਲਾਹ ਕੀਤੀ ਕਿ ਇੱਕ ਵਾਰੀ ਇੱਥੇ ਰੱਖ ਦਿਓ, ਕਿ ਖਰਾਬ ਹੋ ਜਾਏਗੀ।
ਬਾਰਿਸ਼ ਤੋਂ ਬਚਾਉਣ ਵਾਸਤੇ।
ਸ਼ਾਮ ਨੂੰ ਜਿਹੜੀ ਬਾਰਿਸ਼ ਹੈ ਉਹ ਰੁਕੀ ਨਹੀਂ ਔਰ ਅੱਜ ਸਵੇਰ ਤੋਂ ਲੈ ਕੇ ਜਿਹੜੇ ਸਾਡੇ ਸਰਪੰਚ ਸਾਹਿਬ ਨੇ, ਇਹ ਸਾਡੇ ਅਫਸਰ ਸਾਹਿਬਾਨਾਂ ਨੇ ਕਿਹਾ ਹੋਇਆ ਵੀ ਫੀਡ ਅੱਗੇ ਲੈ ਕੇ ਜਾਣੀ ਹੈ। ਹੁਣ ਜਿਹੜੀਆਂ ਬੋਟਸ ਨੇ, ਬੇੜੀਆਂ ਨੇ, ਉਹ ਹੋਰ ਪਿੰਡਾਂ ਦੇ ਵਿੱਚ ਜਿਹੜੀ ਰਾਹਤ ਸਮੱਗਰੀ ਪਹੁੰਚਾਉਣ ਤੇ ਲੱਗੀਆਂ ਹੋਈਆਂ ਨੇ, ਉਧਰੋਂ ਫ੍ਰੀ ਹੋ ਕੇ ਫਿਰ ਇਹਨਾਂ ਪਿੰਡਾਂ ਦੇ ਜਿਹੜੀ ਫੀਡ ਹੈ ਉਹ ਜਿਹੜੇ ਇਹਨਾਂ ਦੇ ਪਿੰਡ ਵੀ ਪਹੁੰਚ ਜਾਏਗੀ। ਉਹ ਕੋਈ ਇਹੋ ਜਿਹੀ ਥੋੜ੍ਹਾ ਜਿਹਾ ਬੋਟਸ ਨੇ ਜਿਹੜੀਆਂ, ਕਿਉਂਕਿ 11 ਪਿੰਡ ਨੇ, ਹਰ ਪਿੰਡ ਦੇ ਵਿੱਚ ਰਾਹਤ ਸਮੱਗਰੀ ਪਹੁੰਚਾਉਣੀ, ਇਸ ਕਰਕੇ ਥੋੜ੍ਹਾ ਲੇਟ ਹੋ ਜਾਂਦਾ। ਇਹ ਨਹੀਂ ਵੀ ਕਿਸੇ ਨੂੰ ਕੋਈ ਨਾ ਮਿਲੂਗਾ।
MLA ਸਾਹਿਬ, ਇੱਕ ਪ੍ਰੋਬਲਮ ਆ ਰਹੀ ਹੈ, ਜਿਹੜਾ ਸਾਹਮਣੇ ਉਹ ਰਸਤਾ ਹੈਗਾ, ਉਹਦੇ ਤੇ ਕੁਝ ਦੋ ਟਰਾਲੀਆਂ ਹੁਣੇ ਰਾਸ਼ਨ ਦੀਆਂ ਆਈਆਂ ਸੀਗੀਆਂ ਪਿੱਛੋਂ, ਉਹ ਕਹਿੰਦੇ ਸਾਨੂੰ ਪਿੱਛੇ ਸ਼ਮਸ਼ਾਬਾਦ ਕੋਲ ਰੋਕ ਲਿਆ ਗਿਆ ਤੇ ਕਾਫੀ ਦੇਰ ਤੱਕ ਉੱਥੇ ਰੋਕਣ ਦੇ ਬਾਅਦ ਰਿਲੀਜ਼ ਕੀਤਾ ਗਿਆ ਹੈਗਾ। ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਆਈ ਹੈ ਜੀ, ਸਰਕਾਰ ਦੇ ਧਿਆਨ 'ਚ?
ਮੈਂ ਤਾਂ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਮਾਜ ਸੇਵਕ, ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਕਿਸਾਨ ਜਥੇਬੰਦੀਆਂ ਸਾਡੇ ਲੋਕਾਂ ਦੀ ਮਦਦ ਕਰਨ ਲਈ ਆ ਰਹੀਆਂ। ਜਿਹੜੇ ਵੀ ਸਾਡੇ ਇੱਥੇ ਸੇਵਾ ਕਰਨ ਲਈ ਆ ਰਹੇ ਨੇ, ਉਹਨਾਂ ਦੀ ਸੁਵਿਧਾ ਲਈ ਅਸੀਂ ਸਾਰਾ ਕਰ ਰਹੇ ਹਾਂ, ਕਿਉਂਕਿ ਅੱਗੇ ਟਰੈਕਟਰ ਟਰਾਲੀ ਨਹੀਂ ਜਾ ਰਿਹਾ। ਹਾਂਜੀ। ਟਰੈਕਟਰ ਟਰਾਲੀ ਨਾ ਜਾਣ ਕਾਰਨ ਅੱਗੇ ਜਿਹੜੇ ਬੋਟਸ ਰਾਹੀਂ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਉਹਨਾਂ ਦਾ ਪ੍ਰਬੰਧ ਕਰਕੇ ਵੇਖੋ, ਜਦੋਂ ਉਹਨਾਂ ਦਾ ਪ੍ਰਬੰਧ ਹੋ ਗਿਆ, ਉਸ ਤੋਂ ਬਾਅਦ ਜਿਹੜਾ ਅੱਗੇ ਹੈ, ਕਿਤੇ ਵੀ ਉਹਨਾਂ ਨੂੰ ਭੇਜਣਾ ਹੈ, ਕਿਹੜੇ ਪਿੰਡ ਭੇਜਣਾ ਹੈ, ਕਿਹੜੇ ਪਿੰਡ ਲੋੜ ਹੈ, ਹਾਂਜੀ, ਜ਼ਿਆਦਾ ਹੈ, ਕਿਹੜੇ ਪਿੰਡ ਆਪਾਂ ਜਿਵੇਂ ਕੱਲ੍ਹ ਕਈ ਪਿੰਡਾਂ ਰਾਸ਼ਨ ਦੇ ਤਾ, ਉੱਥੇ ਦੁਬਾਰਾ ਅੱਜ ਲੋੜ ਨਹੀਂ ਹੈ, ਉੱਥੇ ਦੁਬਾਰਾ ਨਾ ਚਲਾ ਜੇ। ਕਿਹੜੇ ਪਿੰਡ ਨਹੀਂ ਗਿਆ, ਉੱਥੇ ਆਪਾਂ ਭੇਜੀਏ। ਉਹ ਸਾਰਾ ਸਿਸਟਮੈਟਿਕ ਜਿਹੜਾ ਇੱਕ ਉੱਥੇ ਲਗਾ ਦਿੱਤਾ ਗਿਆ ਹੈ। ਜਿੱਥੇ ਜਿੱਥੇ ਲੋੜ ਹੈ, ਹੁਣ ਜਿੰਨੇ ਵੀ ਸਮਾਜ ਸੇਵਕ ਆਉਣਗੇ, ਉਹਨਾਂ ਸਾਰਿਆਂ ਨੂੰ ਉਵੇਂ ਡਿਵਰਟ ਕਰ ਦਿੱਤਾ ਜਾਊਗਾ। ਔਰ ਅੱਜ ਲਈ ਮੈਂ ਸਾਰਿਆਂ ਕੋਲੋਂ ਮਾਫੀ ਮੰਗਣਾ ਜਿਨ੍ਹਾਂ ਜਿਨ੍ਹਾਂ ਨੂੰ, ਕਿਉਂਕਿ ਬਹੁਤ ਸਾਰੇ ਜਿਹੜੇ ਸਮਾਜ ਸੇਵਕ ਹੁਣ ਮੈਨੂੰ ਮਿਲੇ, ਲੁਧਿਆਣੇ ਤੋਂ ਆਏ ਨੇ, ਜਗਰਾਉਂ ਤੋਂ ਆਏ ਨੇ, ਜਲੰਧਰ ਤੋਂ ਆਏ ਨੇ, ਗੰਗਾਨਗਰ ਤੋਂ ਆਏ ਨੇ, ਬਠਿੰਡੇ ਤੋਂ ਆਏ ਨੇ, ਹਰ ਪਾਸੋਂ ਆ ਕੇ ਬੜੀ ਵੱਡੀ ਗਿਣਤੀ ਦੇ ਵਿੱਚ ਸੇਵਾ ਕਰਨ ਲਈ ਆਏ ਨੇ। ਉਹਨਾਂ ਤੋਂ ਮੈਂ ਮਾਫੀ ਵੀ ਚਾਹੁੰਦਾ, ਕਿਉਂਕਿ ਜਿਹੜੇ ਇਹ ਪਿੰਡ ਨੇ, ਅੱਗੇ ਜਾਣਾ ਜਿਹੜਾ ਟਰੈਕਟਰ ਟਰਾਲੀਆਂ ਰਾਹੀਂ ਸੰਭਵ ਨਹੀਂ ਹੈ। ਉਹਨਾਂ ਦੀ ਸੁਵਿਧਾ ਕਰਕੇ ਅਸੀਂ ਸਾਰਾ ਜਿਹੜਾ ਉੱਥੇ ਅੱਜ ਜਿਹੜਾ ਪੁਆਇੰਟ ਬਣਾਇਆ ਹੈ, ਉਹਨਾਂ ਨੂੰ ਡਿਵਰਟ ਕਰਾਂਗੇ। ਉਹਨਾਂ ਨੂੰ ਲੋੜ ਕਿੱਥੇ ਹੈ, ਰਾਸ਼ਨ ਹੈ, ਲੰਗਰ ਹੈ, ਕੋਈ ਫੀਡ ਕਿੱਥੇ ਭੇਜਣੀ ਹੈ, ਇਸ ਕਰਕੇ ਉਹਨਾਂ ਨੂੰ ਉੱਥੇ ਸੈਟਿੰਗ ਕਰਕੇ ਕਰ ਰਹੇ ਹਾਂ।
ਇਹ ਸੀ ਫਾਜ਼ਿਲਕਾ ਦੇ ਵਿਧਾਇਕ ਜਿਨ੍ਹਾਂ ਨੇ
ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜੀ ਨਾਲ ਅਸੀਂ ਉਸ ਤਮਾਮ ਚੀਜ਼ਾਂ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਲੋਕਾਂ ਨੂੰ ਸਮੇਂ-ਸਮੇਂ ਤੇ ਇੱਕ ਸਾਡੇ ਤੱਕ ਜੋ ਲੋਕੀ ਸ਼ਿਕਾਇਤਾਂ ਕਰਦੇ ਨੇ ਔਰ ਉਹ ਸ਼ਿਕਾਇਤਾਂ, ਉਹ ਗਿਲੇ ਸ਼ਿਕਵੇ, ਉਹ ਲੂ ਪੁਆਇੰਟ ਅਸੀਂ MLA ਸਾਹਿਬ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ, ਉਹ ਚੀਜ਼ਾਂ ਪ੍ਰਸ਼ਾਸਨ ਤੱਕ ਪਹੁੰਚਣ ਤੇ ਉਹਨਾਂ ਦਾ ਹੱਲ ਕੀਤਾ ਜਾ ਸਕੇ। ਤੇ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਦੋਸਤੋ।